ਅੱਜ ਦੋ ਕਮਿੰਜਾ ਦੇ ਨਾਲ ਇੱਥੇ ਮੋਟਰਸਾਈਕਲ ਸਪਲੇਟਰ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟ ਨਾਲ ਉਹ ਇਹਨਾਂ ਦੇ ਲੁਥਰਾ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਹਾਂ ਤਫਤੀਸ਼ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਨਾਕੇ ਸ਼ਾਇਦ ਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟਾ ਉਧਰ ਵੀ ਨਾਕ ਲਵਾਤੇ ਤੇ ਉਹਨਾਂ ਦੇ ਦੋਸ਼ੀ ਫੜਨ ਦੀ ਕੋਸ਼ਿਸ਼ ਨੁਕਸਾਨ ਨਹੀਂ ਹੋਇਆ ਨਾ ਜੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਹਿਲਾਂ ਵੀ ਇੱਕ ਆਈਲੈਂਡ ਸੈਂਟਰ ਤੋਂ ਗੋਲੀ ਚੱਲੀ ਸੀ ਹਾਂ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇਗੇ ਜੀ ਸਰ ਟੋਟਲ ਇਹ ਵੀ ਜਲਦੀ ਫੜੇ ਜਾਣਗੇ ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਲੱਗਦਾ ਵੀ ਕਿਤੇ ਪਟਾਲਾ ਵੀ ਬਿਹਾਰ ਬੰਦਾ ਜਾ ਰਿਹਾ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਛਾਜ ਰਹਾ ਜੀ ਬਿਹਾਰ ਨਹੀਂ ਬਣਦਾ ਤੇ ਜੀ ਕਿੰਨੀਆਂ ਗੋਲੀਆਂ ਹੋਈਆਂ ਗਈਆਂ ਇੱਕ ਫਾਇਰ ਹੋਇਆ ਜੀ ਸੀ ਬੈਠੇ ਤੇ ਹੀ ਗੱਲਬਾਤ ਕਰ ਰਹੀ ਤੇ ਬਾਹਰੋਂ ਇੱਕ ਰਾਉਂਡ ਫਾਇਰ ਹੋਇਆ ਹਾਂਜੀ ਤੇ ਕਿੰਨੇ ਕਿੰਨੇ ਬੰਦ ਮੇਰੇ ਖਿਆਲ ਨਾਲ ਇੱਕ ਰਾਉਂਡ ਫਾਇਰ ਹੋਇਆ ਕਿਸੇ ਨੂੰ ਲੱਗਾ ਨਹੀਂ ਲੱਗਾ ਨਹੀਂ ਬਚਾਈ ਰਿਹਾ ਹੈ ਕਿ ਲੱਗਦਾ ਹੈ ਸਰਪਕ ਕੀ ਹੈ ਕੋ ਫਾਇਰ ਹੋਇਆ ਤ੍ਰੇਟੀ ਕਹਿ ਸਕਦੇ ਆ ਕੋਈ ਸਾਨੂੰ ਸ਼ੋਰ ਨਹੀਂ ਆ ਕਿਉਂ ਫਾਇਰ ਹੋਇਆ ਕੋਈ ਸ਼ੋਰ ਨਹੀਂ ਹਾਂਜੀ ਬਸ ਅਸੀਂ ਅੰਦਰ ਬੈਠੇ ਦਿਆਂ ਤੇ ਬਾਹਰ ਠਾ ਦੀ ਆਵਾਜ਼ ਆਈ ਹੈ ਤੇ ਬੇਕੇਲਾ ਚੀਜ਼ਾ ਟੁੱਟਣ ਲੱਗ ਪਿਆ ਜਦੋਂ ਗੋਲੀ ਚੱਲੀ ਐ ਤੇ ਗੋਲੀ ਚਾ ਲਾ ਕੇ ਪਤਾ ਲੱਗਾ ਦੋ ਕੋ ਬੰਦੇ ਬਾਹਰ ਨੂੰ ਗਏ ਨੇ ਅਸਲੀ ਪੁਲਵਲ ਕਿਨੇ ਰੋਂਗ ਫਾਇਰ ਇੱਕੋ ਹੀ ਨਜ਼ਰ ਆਇਆ ਇਹਦ ਤੱਕ ਤੇ ਕੀ ਲੱਗਦਾ ਕਾਰਨ ਹੋਣਾ ਕਰ ਕਾਰਨ ਕੋਈ ਸਮਝ ਨਹੀਂ ਆ ਇਹ ਲੱਗਣ ਲਈ ਪੁੱਛ ਤੱਕ ਪਹਿਲਾਂ ਸੀ ਬਸ ਇਹਦੇ ਇੱਕ ਫੋਨ ਆਂਦੇ ਨੇ ਬੜੋ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ ਸ਼ਾਇਦ ਉਹਦੇ ਕਾਰਨ ਹੋਵੇ ਅਸੀਂ ਪੱਕੇ ਚੁੱਕਿਆ ਨਹੀਂ ਫੋਨ ਨਹੀਂ ਕਿੰਨੀ ਵਾਰੀ ਫੋਨ ਆਇਆ ਮੈਂ ਦੋ ਕੋ ਵਾਰੀ ਆਇਆ ਚੁੱਕਿਆ ਨਹੀਂ ਹਾਂਜੀ ਅੰਦਰ ਦੁਕਾਨ ਤੇ ਕੌਣ ਕੌਣ ਮਜ਼ਦੂਰ ਸੀ ਪੜਾ ਸੀ ਭਤੀਜਾ ਸੀ ਮਲਾਜ਼ਮ ਸਨ ਪਹਿਲਾਂ ਕੋਈ ਅੰਦਰ ਸਾਲ ਤੇ ਫਰਟ ਆਈ ਨਹੀਂ ਸਿੱਧੀ ਨਹੀਂ ਆਈ ਕੀ ਬਾਤ ਕੀ ਹੋ ਸਕਦਾ ਜੋ ਅੱਜ ਕੱਲ ਚੱਲਣ ਡਿਆ ਹੁਣ ਉਹ ਕੁਛ ਹੀ ਹੈ ਹੁਣ ਨਵੀਂ ਗੱਲ ਮੈਂ ਆਪਣੇ ਮੂੰਹ ਕੀ ਦੱਸਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ